ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੰਮ੍ਰਿਤ ਵੇਲਾ ਕਿੰਨਾ ਜ਼ਰੂਰੀ ਏ। ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਧੁਰ ਤੋਂ ਆਈ ਬਾਣੀ ਵਿੱਚ ਸਾਨੂੰ ਇਸ ਬਾਰੇ ਦੱਸਿਆ ਏ, ਯਾਨੀ ਕਿ ਅਕਾਲ ਪੁਰਖ ਦਾ ਹੁਕਮ ਆਇਆ ਏ ਸਭ ਨੂੰ ਕਿ ਅੰਮ੍ਰਿਤ ਵੇਲੇ ਉੱਠ ਬੰਦਿਆ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਜੋ ਭਗਤ ਸਾਹਿਬਾਨ ਹੋਏ, ਉਹਨਾਂ ਸਭ ਨੇ ਸਭਨਾਂ ਨੇ ਵੀ ਅੰਮ੍ਰਿਤ ਵੇਲੇ ਨੂੰ ਸੰਭਾਲਿਆ। ਸਿਰਫ ਗੁਰੂ ਨਾਨਕ ਸਾਹਿਬ ਭਗਤ ਸਾਹਿਬਾਨਾਂ ਹੀ ਨਹੀਂ, ਸਗੋਂ ਇਸਲਾਮ, ਹਿੰਦੂ, ਬਾਕੀ ਸਭ ਦੇ ਪਰਿਵਾਰਾਂ ਨੇ ਵੀ ਅੰਮ੍ਰਿਤ ਵੇਲੇ ਨੂੰ ਸੰਭਾਲਿਆ। ਤਾਂ ਇਹ ਵੇਲਾ ਜ਼ਰੂਰ ਕੁਝ ਖਾਸ ਵਰਤਦਾ ਹੈ, ਕੁਝ ਐਸਾ ਜੋ ਸਾਰੇ ਦਿਨ ਵਿੱਚ ਨਹੀਂ ਵਰਤਦਾ। ਇਸ ਵੇਲੇ ਸਾਰੀਆਂ ਬਰਕਤਾਂ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਨੇ। ਅੰਮ੍ਰਿਤ ਚੌਦਾਂ ਏ। ਇਸ ਵੇਲੇ ਸਾਰੀ ਕਾਇਨਾਤ ਸੁੱਤੀ ਸ਼ਾਂਤ ਹੁੰਦੀ ਏ, ਦੁਨੀਆਂਦਾਰੀ ਦੀ ਛੁੱਟੀ ਹੁੰਦੀ ਏ ਅਤੇ ਇਸ ਵੇਲੇ ਬਿਰਲਾ ਜਾਗ ਕੇ ਅੰਮ੍ਰਿਤ ਰਸ ਦੀ ਵਰਖਾ ਦਾ ਲਾਹਾ ਲੈਂਦੇ ਨੇ। ਮੇਰੇ ਵਰਗੇ ਸੌਂ ਕੇ ਹੀ ਜ਼ਿੰਦਗੀ ਬਰਬਾਦ ਕਰ ਜਾਂਦੇ ਨੇ। ਗੁਰਮੁਖ ਲਾਹਾ ਲੈ ਗਿਆ, ਮਨਮੁਖ ਚੱਲੇ ਮੁੱਲ ਗਵਾਏ ਜੀਓ। ਕਿਉਂ ਨਾ ਅਸੀਂ ਵੀ ਗੁਰੂ ਦੇ ਕਹਿਣ 'ਤੇ ਕੁਝ ਦਿਨ ਉੱਠ ਕੇ ਖੇੜ ਨੂੰ ਸਮੇਟਣ ਦਾ ਯਤਨ ਕਰੀਏ ਅਤੇ ਦੇਖੀਏ ਕਿ ਅੰਮ੍ਰਿਤ ਵੇਲੇ ਬਾਣੀ ਸਿਮਰਨ ਕਰਨ ਵਿੱਚ ਅਤੇ ਦਿਨ ਦੁਪਹਿਰ ਨੂੰ ਕਰਨ ਵਿੱਚ ਕੀ ਕੀ ਫਰਕ ਏ। ਇਸ ਫਰਕ ਨੂੰ ਦੇਖੀਏ, ਮਹਿਸੂਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।